ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਆਪਣੀਆਂ ਭੈਣਾਂ ਨੂੰ ਇੱਕ ਵੱਖਰੇ ਢੰਗ ਨਾਲ ਕਟਾਈ ਕਰਨੀ ਦੱਸਦੇ ਹਾਂ ਜੀ ਸਲਵਾਰ ਦੀ। ਸਿੰਪਲ ਸਲਵਾਰ ਹੈ, ਦੇਖੋ ਵੱਖਰੇ ਢੰਗ ਨਾਲ ਕਟਾਈ ਕਰਾਂਗੇ ਤੇ ਥੋੜ੍ਹੀ ਤੁਹਾਨੂੰ ਸਿਲਾਈ ਵੀ ਦੱਸਾਂਗੇ। ਦੋ ਸੀਨਾਂ ਦੇ ਨਾਲ ਹੀ ਆਪਣੀ ਜਿਹੜੀ ਸਲਵਾਰ ਹੈ ਸਟਿਚ ਹੋ ਜੂਗੀ। ਦੇਖੋ, ਆਪਣੇ ਕੋਲੇ ਕੱਪੜਾ ਹੈਗਾ ਜੀ ਇਹ ਢਾਈ ਮੀਟਰ। ਢਾਈ ਮੀਟਰ ਕੱਪੜੇ ਦੇ ਵਿੱਚ ਖੁੱਲ੍ਹੀ ਡੁੱਲੀ ਸਲਵਾਰ ਤੁਹਾਨੂੰ ਬਣਾ ਕੇ ਦਿਖਾਵਾਂਗੇ। ਤੇ ਦੇਖੋ ਜੀ, ਆਪਾਂ ਤੁਹਾਨੂੰ ਇੱਕ ਵਾਰ ਕੱਪੜਾ ਮਿਣ ਕੇ ਦਿਖਾ ਦਿੰਦੇ ਹਾਂ ਕਿ ਆਪਣੇ ਕੋਲੇ ਕਿੰਨਾ ਕੱਪੜਾ। ਦੇਖੋ, ਉਨਤਾਲੀ ਦਾ ਮੀਟਰ ਹੁੰਦਾ, ਦੋ ਵਾਰੀ ਆਪਾਂ ਉਨਤਾਲੀ ਉਨਤਾਲੀ ਮਿਣ ਲਿਆ ਤੇ ਅੱਧਾ ਮੀਟਰ ਆਪਣੇ ਕੋਲੇ ਕੱਪੜਾ ਹੋਰ ਬਚਿਆ ਜੀ। ਇਹ ਕੱਪੜਾ ਹੈਗਾ ਆਪਣੇ ਕੋਲੇ ਇੱਕੀ ਕੁ ਇੰਚ, ਇੱਕ ਇੰਚ ਆਪਣੇ ਕੋਲੇ ਸਿਰਫ ਕੱਪੜਾ ਵੱਧ ਹੈ। ਢਾਈ ਮੀਟਰ ਕੱਪੜਾ ਆਪਣੇ ਕੋਲੇ ਪੂਰਾ ਸੂਰਾ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਸਲਵਾਰ ਤੋਂ ਇੱਕ ਸਾਈਡ ਤੇ ਵਿੱਚੋਂ ਬੈਲਟ ਲਾਹਾਂਗੇ ਸਲਵਾਰ ਦੀ। ਆਪਾਂ ਕੰਨੀ ਨਾਲ ਕੰਨੀ ਮਿਲਾ ਕੇ ਸਲਵਾਰ ਦੀ ਬੈਲਟ ਉਤਾਰਾਂਗੇ, ਕਿਉਂਕਿ ਜਿਸ ਹਿਸਾਬ ਨਾਲ ਕੱਪੜੇ ਦਾ ਫੇਰ ਹੈ, ਦੇਖੋ ਜੀ, ਕੱਪੜੇ ਦਾ ਫੇਰ ਹੈਗਾ ਥੋੜ੍ਹਾ ਜਿਹਾ ਘੱਟ। ਆਪਾਂ ਇਹ ਤਕਰੀਬਨ ਜਦੋਂ ਆਪਾਂ ਫੋਲਡ ਕਰਦੇ ਹੁੰਦੇ ਹਾਂ ਨਾ, ਕੱਪੜਾ ਆਪਣਾ ਇੱਕੀ ਇੰਚ ਜਾਂ ਸਾਢੇ ਵੀਹ ਇੰਚ ਆਉਂਦਾ ਹੁੰਦਾ ਤਕਰੀਬਨ ਹਰ ਇੱਕ ਪਣੇ 'ਚ ਹੀ। ਤੇ ਜੇ ਆਪਾਂ ਦੇਖੋ ਜੀ ਇਹਦੇ ਵਿੱਚ ਪਾਵਾਂਗੇ, ਆਪਾਂ ਬੈਲਟ ਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਜੋੜ। ਸਭ ਤੋਂ ਪਹਿਲਾਂ ਆਪਾਂ ਕੰਨੀ ਨਾਲ ਕੰਨੀ ਮਿਲਾ ਕੇ ਜਿੰਨਾ ਵੀ ਆਪਾਂ ਕੱਪੜਾ ਹੈਗਾ ਜੀ, ਸਾਢੇ ਛੇ ਪੌਣੇ ਸੱਤ ਇੰਚ ਦੀ ਆਪਾਂ ਬੈਲਟ ਲਾਵਾਂਗੇ, ਉਸ ਹਿਸਾਬ ਨਾਲ ਆਪਾਂ ਕੱਪੜਾ ਲਾ ਲੈਂਦੇ ਹਾਂ ਵੱਖਰਾ। ਸੱਤ ਇੰਚ ਦੀ ਲਾ ਲਓ ਤੁਸੀਂ, ਪੌਣੇ ਕੁ ਸੱਤ ਇੰਚ ਦੀ ਲਾ ਲਓ ਬਸ। ਇਹਦੇ ਵਿੱਚੋਂ ਦੋ ਕੁ ਇੰਚ ਆਪਾਂ ਦੇਖੋ ਜੀ ਫੋਲਡਿੰਗ ਦਾ ਹੋ ਜਾਂਦਾ, ਅੱਧਾ ਕੁ ਇੰਚ ਸੀਨ ਆ ਜਾਂਦੀ ਹੈ, ਆਪਣੀ ਸਾਢੇ ਕੁ ਚਾਰ ਇੰਚ ਦੀ ਜਿਹੜੀ ਬੈਲਟ ਹੁੰਦੀ ਹੈ ਉਹ ਤਿਆਰ ਹੋ ਜਾਂਦੀ ਹੈ ਤਕਰੀਬਨ ਚਾਰ ਸਾਢੇ ਚਾਰ ਦੀ। ਤੇ ਆਪਾਂ ਜਿਹੜੀ ਸਲਵਾਰ ਕੱਟਾਂਗੇ ਉਹ ਕੱਟਾਂਗੇ ਜੀ ਆਪਾਂ ਪੈਂਤੀ ਇੰਚ ਦੀ। ਪੈਂਤੀ ਇੰਚ ਆਪਾਂ ਬੈਲਟ ਲਾ ਕੇ ਤਿਆਰ ਕਰਾਂਗੇ। ਬੈਲਟ ਨੂੰ ਆਪਾਂ ਦੇਖੋ ਜੀ ਇਸ ਤਰ੍ਹਾਂ ਕੱਟ ਲਿਆ, ਜੋੜ ਇਹਦੇ ਵਿੱਚ ਬਾਅਦ ਚ ਪਾਵਾਂਗੇ ਜਦੋਂ ਆਪਾਂ ਆਪਣੀ ਸਾਰੀ ਸਲਵਾਰ ਕੱਟ ਲਈ। ਇਸ ਬੈਲਟ ਨੂੰ ਆਪਾਂ ਇੱਕ ਸਾਈਡ ਤੇ ਰੱਖ ਦਿੰਦੇ ਹਾਂ। ਦੇਖੋ, ਉਸ ਤੋਂ ਬਾਅਦ ਜਿੰਨਾ ਵੀ ਆਪਣੇ ਕੋਲੇ ਕੱਪੜਾ ਬਚਿਆ ਆਪਾਂ ਉਹਨਾਂ ਨੂੰ ਫੋਲਡ ਕਰਾਂਗੇ ਇਸ ਤਰ੍ਹਾਂ। ਇਹਨੂੰ ਕੱਪੜੇ ਨੂੰ ਆਪਾਂ ਕੰਨੀ ਨਾਲ ਕੰਨੀ ਜੋੜ ਕੇ ਆਪਾਂ ਜਿੱਡਾ ਵੀ ਆਪਾਂ ਕੋਲ ਕੱਪੜੇ ਦਾ ਫੇਰ ਬਚ ਗਿਆ, ਆਪਾਂ ਉਹਨੂੰ ਐ ਚੰਗੀ ਤਰ੍ਹਾਂ ਵਿਛਾ ਲਾਂਗੇ। ਕੋਈ ਆਪਾਂ ਦੇਖੋ ਇਹਦੇ ਵਿੱਚ ਫਰਕ ਸ਼ਰਕ ਹੈ, ਬਿਲਕੁਲ ਸਹੀ ਕਰਕੇ ਆਪਾਂ ਇਹਨੂੰ ਕੱਪੜੇ ਨੂੰ ਵਿਛਾਵਾਂਗੇ। ਉਸ ਤੋਂ ਬਾਅਦ ਤੇ ਆਪਾਂ ਇੱਕ ਸਾਈਡ ਤੋਂ ਫੋਲਡ ਕਰਾਂਗੇ ਤਾਂ ਜੋ ਜਿਹੜੇ ਆਪਾਂ ਪੌਂਚੇ ਕੱਟਣੇ ਆ ਸਲਵਾਰ ਦੇ ਗੋਡੇ, ਉਹ ਆਪਾਂ ਲਾਹਾਂਗੇ। ਗੋਡੇ ਵੀ ਆਪਾਂ ਵਿੱਚ ਹੀ ਰੱਖਾਂਗੇ ਤੇ ਸੀਨ ਵੀ ਆਪਾਂ ਉਸ ਹਿਸਾਬ ਨਾਲ ਲਾਵਾਂਗੇ। ਇਸ ਕਰਕੇ ਨਾ ਆਪਾਂ ਇਹਨੂੰ ਸਾਢੇ ਕੁ ਪੰਜ ਇੰਚ ਤੇ ਜਿਸ ਹਿਸਾਬ ਨਾਲ ਆਪਾਂ ਸਲਵਾਰ ਦੀ ਮੂਹਰੀ ਰੱਖਣੀ ਹੈ। ਜੇ ਆਪਣੀ ਮੂਹਰੀ ਜ਼ਿਆਦਾ ਵੱਡੀ ਹੈ ਤਾਂ ਆਪਾਂ ਛੇ ਇੰਚ ਦਾ ਗੋਡਾ ਪਾ ਲਓ, ਸਾਢੇ ਛੇ ਦਾ ਪਾ ਲਓ, ਡੇਢ ਇੰਚ ਦਾ ਅਲੱਗ ਤੋਂ ਲੈ ਲਓ ਕੱਪੜਾ ਜਦੋਂ ਆਪਾਂ ਕੁੰਦੇ ਕੱਢਾਂਗੇ ਹੈ ਨਾ ਉਹਦੇ ਵਿੱਚੋਂ। ਜਿਸ ਹਿਸਾਬ ਨਾਲ ਆਪਾਂ ਮੂਹਰੀ ਰੱਖਣੀ ਆ ਉਸੇ ਹਿਸਾਬ ਨਾਲ ਆਪਾਂ ਪੌਂਚਾ ਲੈਂਦੇ ਹਾਂ।
ਆਪਾਂ ਮੂਹਰੀ ਛੇ ਸਾਢੇ ਛੇ ਇੰਚ ਰੱਖਾਂਗੇ, ਸਾਢੇ ਕੁ ਛੇ, ਤੇ ਆਪਾਂ ਜਿਹੜਾ ਹੈਗਾ ਜੀ ਗੋਡਾ ਸਲਵਾਰ ਦਾ ਜਿਹੜਾ ਪਾਵਾਂਗੇ ਸਾਢੇ ਪੰਜ ਇੰਚ ਦਾ। ਸਾਢੇ ਪੰਜ ਇੰਚ ਨੂੰ ਆਪਾਂ ਕੱਪੜੇ ਨੂੰ ਫੋਲਡ ਕਰਾਂਗੇ। ਆਪਾਂ ਸਲਵਾਰ ਦੀ ਲੈਂਥ ਰੱਖਣੀ ਹੈ ਬੈਲਟ ਦੇ ਸਮੇਤ ਪੈਂਤੀ ਇੰਚ, ਆਪਾਂ ਕੱਟਾਂਗੇ ਜੀ ਬੱਤੀ ਇੰਚ। ਬੱਤੀ ਇੰਚ ਦੀ ਕਟਾਈ ਕਰਾਂਗੇ। ਇੱਕ ਇੰਚ ਐਕਸਟਰਾ ਲੈਤਾ ਆਪਾਂ, ਦੇਖੋ ਆਪਣੇ ਕੋਲੇ ਰਹਿ ਜੂਗਾ ਜੀ ਇਕੱਤੀ ਇੰਚ ਕੱਪੜਾ। ਇਕੱਤੀ ਦੇ ਵਿੱਚ ਚਾਰ ਇੰਚ ਦੀ ਬੈਲਟ ਜੋੜ ਕੇ ਪੈਂਤੀ ਇੰਚ ਦੀ ਸਲਵਾਰ ਆਪਣੀ ਪੂਰੀ ਤਿਆਰੀ ਹੋ ਜੂਗੀ। ਇੱਕ ਇੰਚ ਜਿਹੜਾ ਆਪਾਂ ਐਕਸਟਰਾ ਕੱਪੜਾ ਲੈਤਾ, ਬੱਤੀ ਦੇ ਇਕੱਤੀ ਲੈਣਾ, ਬੱਤੀ ਲੈਤਾ, ਅੱਧਾ ਇੰਚ ਬੈਲਟ ਤੇ ਅੱਧਾ ਇੰਚ ਮੂਹਰੀ ਦੇ ਵਿੱਚ ਆ ਜਾਊਗਾ। ਉਸ ਤੋਂ ਬਾਅਦ ਜਿਹੜਾ ਆਪਣੇ ਕੋਲੇ ਕੱਪੜਾ ਬਚ ਗਿਆ, ਉਹ ਕੱਪੜਾ ਬਚਿਆ ਜੀ ਆਪਣਾ ਨਿਸ਼ਾਨ ਲਾਉਣ ਤੋਂ ਬਾਅਦ ਬੱਤੀ ਇੰਚ ਤੇ ਪੰਦਰਾਂ ਇੰਚ। ਉਸ ਤੋਂ ਬਾਅਦ ਦੇਖੋ ਆਪਾਂ ਪੰਦਰਾਂ ਇੰਚ ਤੇ ਇੱਧਰ ਨਿਸ਼ਾਨ ਲਾ ਲਾਂਗੇ ਤੇ ਇੱਧਰ ਆਪਾਂ ਆਪਦੀ ਸਲਵਾਰ ਦੀ ਲੈਂਥ ਮਿਣਾਂਗੇ ਪੂਰੀ। ਪੂਰੀ ਸਲਵਾਰ ਦੀ ਲੈਂਥ ਮਿਣਨ ਤੋਂ ਬਾਅਦ ਆਪਣੇ ਕੋਲੇ ਸਾਈਡ ਤੇ ਇੱਕ ਕੱਪੜਾ ਬਚ ਗਿਆ। ਇਸੇ ਤਰ੍ਹਾਂ ਆਪਣੀ ਦੂਜੀ ਸਾਈਡ ਤੋਂ ਬਚਿਆ। ਇੱਕ ਸਾਈਡ ਤੋਂ ਦੇਖੋ ਆਪਾਂ ਉੱਪਰਲੀ ਸਾਈਡ, ਇੱਕ ਸਾਈਡ ਨੀਚੇ ਵਾਲੀ ਸਾਈਡ, ਤਾਂ ਜੋ ਆਪਾਂ ਇਸ ਤਰ੍ਹਾਂ ਦੇਖੋ ਜੀ ਕੁੰਦੇ ਕੱਟ ਸਕੀਏ, ਇਸ ਹਿਸਾਬ ਨਾਲ ਆਪਾਂ ਨਿਸ਼ਾਨ ਲਾਏ ਨੇ। ਹੁਣ ਆਪਾਂ ਡੇਢ ਇੰਚ ਦਾ ਇੱਥੋਂ ਰੱਖਾਂਗੇ ਜੀ ਮੂਹਰੀਆਂ ਦੇ ਵਿੱਚ ਜੋੜਨ ਵਾਸਤੇ ਕੱਪੜਾ। ਸਾਢੇ ਪੰਜ ਆਪਾਂ ਮਿਣਿਆ ਹੋਇਆ ਗੋਡਿਆਂ ਦਾ, ਉਸ ਤੋਂ ਬਾਅਦ ਡੇਢ ਇੰਚ ਆਪਾਂ ਐਕਸਟਰਾ ਲੈਤਾ। ਜਿੱਥੇ ਆਪਾਂ ਡੇਢ ਇੰਚ ਦਾ ਨਿਸ਼ਾਨ ਲਾਇਆ ਤੇ ਦੂਜੀ ਸਾਈਡ ਤੇ ਡੇਢ ਇੰਚ ਦਾ ਨਿਸ਼ਾਨ ਲਾਇਆ, ਉਹਨਾਂ ਨੂੰ ਆਪਸ ਵਿੱਚ ਇੰਚੀ ਟੇਪ ਨੂੰ ਆਪਾਂ ਇਸ ਤਰ੍ਹਾਂ ਧਰ ਕੇ ਰੇਬ ਆਪਾਂ ਕਟਾਈ ਕਰਾਂਗੇ। ਦੇਖੋ ਜਿਹੜੇ ਗੋਡੇ ਆ, ਆਪਾਂ ਇਹਨਾਂ ਨੂੰ ਵੱਖਰਾ ਵੀ ਕਰ ਸਕਦੇ ਹਾਂ ਕਿ ਆਪਾਂ ਨੂੰ ਉਲਝਣ ਦੀ ਲੋੜ ਨਹੀਂ। ਨਹੀਂ ਦੇਖੋ ਸਿਰਫ ਮੈਂ ਤੁਹਾਨੂੰ ਦੋ ਸੀਨਾ ਲਾ ਕੇ ਸਲਵਾਰ ਜੋੜਨੀ ਦੱਸੂੰਗੀ ਤੇ ਆਪਾਂ ਨੂੰ ਫਾਲਤੂ ਹੋਰ ਸਿਉਣਾ ਲਾਉਣ ਦੀ ਲੋੜ ਨਹੀਂ ਪੈਂਦੀ ਤੇ ਦਸ ਮਿੰਟਾਂ ਦੇ ਵਿੱਚ ਸਲਵਾਰ ਤਿਆਰ ਹੋ ਜੂਗੀ। ਲਓ ਜੀ, ਆਪਾਂ ਦੇਖੋ ਜਿਵੇਂ ਨਿਸ਼ਾਨ ਲਾਇਆ ਸੀ ਉਸੇ ਹਿਸਾਬ ਨਾਲ ਆਪਾਂ ਸਲਵਾਰ ਦੀ ਕਟਾਈ ਕਰ ਲਈ ਹੈ। ਇੱਕ ਸਾਈਡ ਤੇ ਆਪਾਂ ਗੋਡੇ ਨਾਲ ਹੀ ਰੱਖੇ ਨੇ, ਦੂਜੀ ਸਾਈਡ ਦੇ ਆਪਣੇ ਜਿਹੜੇ ਕੁੰਦੇ ਨੇ ਉਹ ਉਹਨਾਂ ਦੀ ਕਟਾਈ ਹੋ ਗਈ ਹੈ। ਦੇਖੋ ਗੋਡੇ ਮੇਰੇ ਉਵੇਂ ਹੀ ਰੱਖੇ ਹੋਏ ਨੇ, ਕੁੰਦੇ ਆਪਾਂ ਸਾਈਡ ਤੇ ਰੱਖ ਕੇ ਇਸ ਤਰ੍ਹਾਂ ਬਰੋਬਰ ਤੇ ਆਪਾਂ ਫਾਲਤੂ ਕੱਪੜਾ ਕੱਢਾਂਗੇ ਥੋੜ੍ਹਾ ਜਿਹਾ ਦਸ ਇੰਚ ਦੀ ਝੋਲੀ ਲੈ ਕੇ ਵਿੱਚੋਂ, ਤੇ ਇੱਕ ਆਪਾਂ ਜੋੜ ਵੀ ਪਾਉਣਾ ਜੀ। ਦੇਖੋ ਬੈਲਟ 'ਚ ਇੱਕ ਆਪਾਂ ਨੂੰ ਥੋੜ੍ਹਾ ਜਿਹਾ ਖਰਚਾ ਚਾਹੀਦਾ ਜਿਹੜਾ ਕਿ ਆਪਾਂ ਮੂਹਰੀਆਂ ਵਿੱਚ ਕੱਪੜਾ ਲਾਵਾਂਗੇ, ਉਹ ਵੀ ਆਪਾਂ ਇਹਦੇ ਵਿੱਚੋਂ ਹੀ ਕੱਢਾਂਗੇ। ਇੱਥੇ ਦੇਖੋ ਆਪਾਂ ਲਾ ਲਏ ਜੀ ਟੱਕ ਨਿਸ਼ਾਨ ਤੇ, ਜਿਹੜੀ ਸਾਈਡ ਤੋਂ ਆਪਾਂ ਗੋਡੇ ਮੋੜੇ ਹੋਏ ਆ ਨਾ, ਉੱਥੇ ਆਪਾਂ ਜਿੰਨਾ ਵੀ ਗੋਡਿਆਂ ਦਾ ਨਿਸ਼ਾਨ ਹੈ ਉਸ ਹਿਸਾਬ ਨਾਲ ਇੱਕ ਮੂਹਰੀ ਦੇ ਟੱਕ ਲਾਤਾ ਤੇ ਇੱਕ ਲਾਤਾ ਜੀ ਜਿਸ ਹਿਸਾਬ ਨਾਲ ਮੋੜਿਆ ਹੋਇਆ ਉੱਪਰ ਆਪਾਂ ਟੱਕ।
ਇਹ ਮੈਂ ਤੁਹਾਨੂੰ ਬਾਅਦ 'ਚ ਦੱਸੂੰਗੀ। ਅਤੇ ਉਸ ਤੋਂ ਬਾਅਦ ਆਪਾਂ ਸਲਵਾਰ ਦੇ ਗੋਡੇ ਰੱਖ ਕੇ ਸਾਰਾ ਕੱਪੜਾ ਆਪਾਂ ਇਸ ਤਰ੍ਹਾਂ ਕਰ ਲਿਆ। ਦੇਖੋ ਜੀ, ਜਿੱਥੇ ਆਪਣਾ ਨੀਚੇ ਵਾਲਾ ਕੱਪੜਾ ਆਇਆ ਹੋਇਆ ਐਂ ਆਪਾਂ ਇੱਕ ਵਾਰ ਨਿਸ਼ਾਨ ਲਾ ਲਿਆ ਉਹਦੇ ਉੱਤੇ। ਜੇ ਤੁਸੀਂ ਪੂਰੀ ਖੁੱਲ੍ਹੀ ਡੁੱਲੀ ਸਲਵਾਰ ਆਪਾਂ ਕਰਨੀ ਹੈ ਤਾਂ ਤੁਸੀਂ ਇਸ ਕੱਪੜੇ ਨੂੰ ਨੀਚੇ ਵਾਲੇ ਕੱਪੜੇ ਦੇ ਬਰੋਬਰ ਐ ਫੋਲਡ ਕਰੋਗੇ, ਦਸ ਇੰਚ ਦਾ ਨਿਸ਼ਾਨ ਲਾਓਗੇ ਝੋਲੀ ਦਾ ਅਤੇ ਸਾਈਡ 'ਤੇ ਆਪਾਂ ਜੀ ਰੇਬ ਕਾਟ ਪਾ ਦਾਂਗੇ। ਦੇਖੋ ਇਸ ਤਰ੍ਹਾਂ ਐਂ ਕਾਟ। ਜੇਕਰ ਤੁਸੀਂ ਇੰਨੀ ਸਲਵਾਰ ਖੁੱਲ੍ਹੀ ਨਹੀਂ ਕਰਨੀ ਤਾਂ ਜਿਵੇਂ ਆਪਣੇ ਕੋਲੇ ਨੀਚੇ ਕੱਪੜਾ ਆਇਆ ਹੋਇਆ ਜੀ, ਉਸੇ ਹਿਸਾਬ ਨਾਲ ਆਪਾਂ ਨਿਸ਼ਾਨ ਲਾਇਆ ਸੀ, ਆਪਾਂ ਇੱਥੋਂ ਕਟਾਈ ਕਰਾਂਗੇ ਅਤੇ ਇੱਥੋਂ ਹੀ ਆਪਾਂ ਦਸ ਇੰਚ ਝੋਲੀ ਦਾ ਨਿਸ਼ਾਨ ਲਾਵਾਂਗੇ। ਜਿਹੜਾ ਆਪਣੇ ਕੋਲੇ ਕੱਪੜਾ ਬਚ ਗਿਆ, ਇਹਦੇ ਵਿੱਚੋਂ ਆਪਾਂ ਬੈਲਟ ਦਾ ਨਿਸ਼ਾਨ ਅਤੇ ਮੂਹਰੀ ਦੇ ਵਾਸਤੇ ਕੱਪੜਾ ਕੱਢਾਂਗੇ। ਦੇਖੋ, ਦਸ ਇੰਚ ਤੇ ਨਿਸ਼ਾਨ ਲਾ ਕੇ ਇੱਥੋਂ ਆਪਾਂ ਇੰਚੀ ਟੇਪ ਧਰ ਲੈਣਾ ਜੀ। ਨੀਚੇ ਜਿੱਥੇ ਆਪਾਂ ਮੂਹਰੀਆਂ ਦਾ ਨਿਸ਼ਾਨ ਲਾਇਆ ਉੱਥੇ ਧਰ ਕੇ ਬਿਲਕੁਲ ਰੇਬ ਕਾਟ ਆਪਾਂ ਐ ਪਾ ਦਾਂਗੇ, ਬਿਲਕੁਲ ਸਿੱਧੀ ਸਿੱਧੀ। ਜੇਕਰ ਤੁਸੀਂ ਇੱਥੋਂ ਵੀ ਡੀਪ ਕਾਟ ਪਾਉਣੀ ਚਾਹੀਦੀ ਪਾਉਣੀ ਹੈ ਤਾਂ ਤੁਸੀਂ ਇੱਕ ਵਾਰ ਸਿੱਧਾ ਸਿੱਧਾ ਕੱਟ ਕੇ ਉਸ ਤੋਂ ਬਾਅਦ ਅੰਦਰ ਨੂੰ ਥੋੜ੍ਹੀ ਜਿਹੀ ਡੂੰਘਾਈ ਦੇ ਤੌਰ 'ਤੇ ਕਾਟ ਪਾ ਸਕਦੇ ਹੋ, ਇੱਕ ਇੰਚ ਇੰਚ ਦੀ। ਉਹ ਥੋੜ੍ਹੀ ਅੰਦਰੋਂ ਵੀ ਥੋੜ੍ਹੀ ਜਿਹੀ ਸਲਵਾਰ ਆਪਾਂ ਕਹਿੰਦੇ ਨਾ ਬਾਹਰ ਖਿਲਰੇ ਜਿਹੇ ਨਾ ਬਾਹਲੀ, ਫਿਰ ਆਪਣੀ ਸਲਵਾਰ ਇਸ ਤਰ੍ਹਾਂ ਬਣ ਜਾਂਦੀ ਹੈ, ਕੁਛ ਮਾਰਜਨ ਆ ਜਾਂਦਾ ਸੀਨਾ ਦੇ ਵਿੱਚ। ਜਿੱਥੋਂ ਆਪਾਂ ਦਸ ਇੰਚ ਦੇ ਨਿਸ਼ਾਨ ਲਾਇਆ ਸੀ ਜੀ ਝੋਲੀ ਦਾ, ਉਸ ਤੋਂ ਬਾਅਦ ਆਪਾਂ ਫਾਲਤੂ ਕੱਪੜੇ ਦੀ ਕਟਿੰਗ ਕਰ ਦਾਂਗੇ। ਇਸ ਤਰ੍ਹਾਂ ਦੇਖੋ ਜੀ, ਸਿੰਪਲ ਜਿਹਾ ਢੰਗ ਹੈ ਕਟਾਈ ਕਰਨ ਦਾ ਅਤੇ ਸਿੰਪਲ ਜਿਹੇ ਢੰਗ ਨਾਲ ਹੀ ਜਿਹੜੀ ਸਲਵਾਰ ਹੈ ਆਪਣੀ ਬਿਲਕੁਲ ਸੀਤੀ ਜਾਊਗੀ। ਉੱਪਰੋਂ ਦੇਖੋ ਆਪਣਾ ਇਹ ਬੰਦ ਕੱਪੜਾ ਸੀ, ਆਪਾਂ ਇਹਨੂੰ ਖੋਲ੍ਹ ਦਿੰਦੇ ਹਾਂ। ਖੋਲ੍ਹ ਕੇ ਇਹਦੇ ਦੋ ਪੀਸ ਹੋ ਜਾਣਗੇ। ਹੁਣ ਆਪਣੇ ਕੋਲੇ ਚਾਰ ਪੀਸ ਨੇ, ਦੋ ਆਪਣੇ ਕੋਲੇ ਵੱਡੇ ਨੇ ਜਿਹਦੇ ਨਾਲ ਆਪਣਾ ਗੋਡਾ ਨਾਲ ਹੀ ਜੁੜਿਆ ਹੋਇਆ, ਆਪਾਂ ਕਟਿੰਗ ਨਹੀਂ ਕੀਤੀ। ਦੋ ਆਪਣੇ ਪੀਸ ਇਹ ਛੋਟੇ ਹੋ ਗਏ ਜੀ। ਦੇਖੋ, ਇੱਕ ਪੀਸ ਵੱਡਾ ਅਤੇ ਇੱਕ ਛੋਟਾ, ਇਸ ਤਰ੍ਹਾਂ ਹੀ ਆਪਾਂ ਸਿਲਾਈ ਕਰਾਂਗੇ। ਅਤੇ ਹੁਣ ਆਪਾਂ ਜਿਹੜੀ ਬੈਲਟ ਦੇਖੋ ਜੀ ਸਾਈਡ 'ਤੇ ਰੱਖੀ ਸੀ, ਉਹਦੇ ਵਿੱਚ ਆਪਾਂ ਜੋੜ ਪਾ ਦੇਣੇ ਆ, ਕਿਉਂਕਿ ਆਪਣੇ ਕੋਲੇ ਹੈਗਾ ਜੀ ਵੀਹ ਕੁ ਇੰਚ ਕੱਪੜਾ, ਸਾਢੇ ਵੀਹ। ਆਪਾਂ ਸੀਨ ਵੀ ਲਾਵਾਂਗੇ ਅਤੇ ਉਸ ਤੋਂ ਬਾਅਦ ਦੇਖੋ ਜੀ ਆਪਾਂ ਇਹਦੇ ਉੱਤੇ ਪੰਜ ਛੇ ਇੰਚ ਦਾ ਜੋੜ ਪਾਵਾਂਗੇ ਅਤੇ ਆਪਾਂ ਦੇਖੋ ਜੀ ਲੰਬਾਈ ਰੱਖਾਂਗੇ ਇਹਦੇ ਜਿੰਨੀ, ਸਾਢੇ ਛੇ ਪੌਣੇ ਕੁ ਸੱਤ ਇੰਚ ਦੀ, ਅਤੇ ਇਹ ਆਪਾਂ ਇਹਦੇ ਨਾਲ ਜੋੜ ਮਿਣ ਕੇ ਅਤੇ ਇਹਦੇ ਨਾਲ ਆਪਾਂ ਜੋੜਾਂਗੇ। ਹੁਣ ਆਪਣੀ ਜਿਹੜੀ ਬੈਲਟ ਹੈ ਸਲਵਾਰ ਦੀ, ਇਹ ਆਪਣੀ ਹੁਣ ਪੂਰੀ ਹੋ ਗਈ। ਲਓ ਜੀ, ਇੱਥੇ ਦੇਖੋ ਆਪਾਂ ਜਿਹੜਾ ਕੱਪੜਾ ਇਸ ਤਰ੍ਹਾਂ ਕੱਢਿਆ ਸੀ ਉਹ ਆਪਾਂ ਜੋੜ ਦਾਂਗੇ ਅਤੇ ਇਸੇ ਤਰ੍ਹਾਂ ਆਪਣੀ ਸਲਵਾਰ ਦੀ ਬੈਲਟ ਹੈ ਜਿਹੜੀ ਉਹ ਪੂਰੀ ਹੋ ਗਈ ਇਸ ਤਰ੍ਹਾਂ। ਹੁਣ ਮੈਂ ਤੁਹਾਨੂੰ ਮਿਣ ਕੇ ਦਿਖਾ ਦਿੰਦੀ ਹਾਂ। ਦੇਖੋ ਆਪਣੀ ਸਾਢੇ ਤੇਈ ਇੰਚ ਆਪਣੀ ਜਿਹੜੀ ਬੈਲਟ ਹੈ ਜੀ ਉਹ ਤਿਆਰ ਹੈ।
ਅੱਧਾ ਕੁ ਇੰਚ, ਥੋੜ੍ਹਾ ਜਿਹਾ ਇੰਚ ਆਪਣਾ ਦੇਖੋ ਸਿਲਾਈ 'ਚ ਆ ਜਾਊਗਾ, ਬਾਕੀ ਆਪਣੀ ਜਿਹੜੀ ਬੈਲਟ ਹੈ ਜੀ ਇਸ ਤਰ੍ਹਾਂ ਬਣ ਗਈ। ਉਸ ਤੋਂ ਬਾਅਦ ਦੇਖੋ ਜਿਹੜਾ ਆਪਣੇ ਕੋਲੇ ਕੱਪੜਾ ਬਚੂਗਾ ਉਹ ਆਪਾਂ ਮੂਰੀਆਂ 'ਤੇ ਲਾ ਸਕਦੇ ਹਾਂ। ਢਾਈ ਮੀਟਰ ਕੱਪੜੇ ਦੇ ਵਿੱਚ ਖੁੱਲ੍ਹੀ ਡੁੱਲੀ ਸਲਵਾਰ ਦੇਖੋ ਆਪਣੀ ਬਣ ਗਈ। ਹੁਣ ਆਪਾਂ ਤੁਹਾਨੂੰ ਸਲਵਾਰ ਦੀ ਸਟਿਚਿੰਗ ਕਰਨੀ ਦੱਸਦੇ ਹਾਂ ਜੀ। ਦੇਖੋ ਜਿਵੇਂ ਆਪਣੇ ਕੋਲੇ ਹੈਗੇ ਆ ਦੋ ਪੀਸ, ਦੋ ਪੀਸ ਛੋਟੇ ਨੇ, ਜਿਹੜੀ ਆਪਾਂ ਸਾਈਡ 'ਤੇ ਗੋਡੇ ਜੋੜੇ ਹੋਏ ਨੇ, ਆਪਾਂ ਨਾਲ ਉਹ ਕਟਿੰਗ ਨਹੀਂ ਕੀਤੀ, ਦੋ ਪੀਸ ਆਪਣੇ ਕੋਲੇ ਉਹ ਹੋ ਗਏ, ਇੱਕ ਪੀਸ ਵੱਡਾ ਅਤੇ ਇੱਕ ਛੋਟਾ। ਦੋ ਪੀਸ ਲੈ ਕੇ ਆਪਾਂ ਦੇਖੋ ਜੀ ਇਹਨਾਂ ਨੂੰ ਸਿਲਾਈ ਕਰਾਂਗੇ ਇਸ ਤਰ੍ਹਾਂ। ਇਸੇ ਤਰ੍ਹਾਂ ਜਿਹੜੇ ਦੋ ਪੀਸ ਰਹਿ ਗਏ ਉਹ ਆਪਾਂ ਉਹਨਾਂ ਦੀ ਸਿਲਾਈ ਕਰਾਂਗੇ। ਜਿਹੜੇ ਦੇਖੋ ਆਪਾਂ ਟੱਕ ਲਾਏ ਸੀ ਉਹਦੇ ਉੱਤੇ ਆਪਾਂ ਨੂੰ ਐਂ ਲੱਗਦਾ ਵੀ ਆਪਾਂ ਇੱਕ ਸਾਈਡ 'ਤੇ ਸਿਲਾਈ ਕਰਤੀ ਹੈ ਤੇ ਦੂਜਾ ਸਾਈਡ ਆਪਾਂ ਸਿਲਾਈ ਨਹੀਂ ਕੀਤੀ, ਖਾਲੀ ਜਿਹਾ ਲੱਗਦਾ। ਤਾਂ ਆਪਾਂ ਦੇਖੋ ਜੀ ਟੱਕ ਨਾਲ ਟੱਕ ਮਿਲਾ ਕੇ ਮੈਂ ਤੁਹਾਨੂੰ ਦੱਸੂੰਗੀ, ਜੋੜਨਾ ਜੋੜ ਕੇ ਵੀ ਦਿਖਾਉਂਗੀ, ਅਤੇ ਉੱਥੋਂ ਆਪਾਂ ਫੋਕੀ ਸਿਲਾਈ ਮਾਰ ਦੇਣੀ ਹੈ ਇੱਕ ਫੜ ਕੇ, ਟੱਕ ਨਾਲ ਟੱਕ ਮਿਲਾ ਕੇ ਇਸ ਤਰ੍ਹਾਂ ਆਪਾਂ ਫੋਕੀ ਸਿਲਾਈ ਲਾਵਾਂਗੇ ਉਹਦੇ ਉੱਤੇ। ਪਹਿਲਾਂ ਆਪਾਂ ਦੇਖੋ ਜੀ ਦੋ ਪੀਸ ਨੇ ਜਿਹੜੇ ਦੋਨੇ ਆਪਾਂ ਜੋੜ ਲੈਂਦੇ ਹਾਂ, ਜੋੜ ਕੇ ਫਿਰ ਮੈਂ ਤੁਹਾਨੂੰ ਉਹਦੇ ਬਾਰੇ ਦੱਸਦੀ ਹਾਂ। ਚਾਹੀਏ ਤਾਂ ਦੇਖੋ ਜੀ ਆਪਾਂ ਇਹ ਬਸ ਇਹੀ ਸਿਲਾਈ ਲਾ ਕੇ ਕੱਲੀ ਅਤੇ ਆਪਾਂ ਇਸੇ ਤਰ੍ਹਾਂ ਝੋਲੀ ਦੀਆਂ ਸਿਉਣਾ ਜੋੜ ਕੇ ਆਪਣੀ ਸਲਵਾਰ ਹੈ ਜਿਹੜੀ ਇੰਨੇ ਨਾਲ ਹੀ ਦੇਖੋ ਜੀ ਜੜੀ ਗਈ ਹੈ। ਆਪਾਂ ਨੂੰ ਕੁਛ ਵੀ ਕਰਨ ਦੀ ਲੋੜ ਨਹੀਂ। ਜਿੱਥੇ ਆਪਾਂ ਸਿਲਾਈ ਲਾਉਣ ਨੂੰ ਮੈਂ ਤੁਹਾਨੂੰ ਕਹਿਣੀ ਹਾਂ ਕਿ ਫੋਕੀ ਸਿਲਾਈ ਲਾਵਾਂਗੇ, ਉੱਧਰ ਅੰਦਰ ਨੂੰ ਕਰਕੇ ਆਪਾਂ ਦੇਖੋ ਜੀ ਬਲ ਪਾ ਦਿਓ ਅਤੇ ਇਹ ਆਪਾਂ ਬਾਹਰਲੀ ਸਾਈਡ 'ਤੇ ਕਰ ਦਿਓ, ਤਾਂ ਆਪਾਂ ਨੂੰ ਬਿਲਕੁਲ ਨਹੀਂ ਪਤਾ ਲੱਗਦਾ। ਵੈਸੇ ਦੇਖੋ ਜੀ ਜੇ ਆਪਾਂ ਚਾਹੀਏ ਤਾਂ ਆਪਾਂ ਜਿਵੇਂ ਮੈਂ ਤੁਹਾਨੂੰ ਦੱਸ ਰਹੀ ਹਾਂ, ਆਪਾਂ ਐਵੇਂ ਫੋਕੀ ਸਿਲਾਈ ਲਾ ਸਕਦੇ ਹਾਂ। ਦੇਖੋ ਆਪਾਂ ਇੱਕ ਸਿਲਾਈ ਲਾਈ ਹੈ, ਆਪਾਂ ਹੁਣ ਕੋਈ ਸਿਲਾਈ ਨਹੀਂ ਲਾਈ ਜੀ। ਦੇਖੋ ਸਲਵਾਰ ਆਪਣੇ ਦੋਨੇ ਪੀਸ ਜੁੜ ਗਏ। ਅਤੇ ਹੁਣ ਦੇਖੋ ਜੀ ਜਿਹੜੇ ਆਪਾਂ ਟੱਕ ਲਾਏ ਸੀਗੇ, ਹੁਣ ਆਪਾਂ ਟੱਕ ਤੋਂ ਫੜ ਲੈਣੀ ਹੈ ਸਲਵਾਰ ਇਸ ਤਰ੍ਹਾਂ, ਨੀਚੇ ਟੱਕ ਲੱਗਿਆ ਮੂਹਰੀਆਂ ਕੋਲੇ ਉੱਥੋਂ ਫੜ ਲੈਣੀ ਹੈ ਅਤੇ ਆਪਾਂ ਦੋਨਾਂ ਨੂੰ ਇਸ ਤਰ੍ਹਾਂ ਫੜ ਕੇ ਅਤੇ ਆਪਾਂ ਬਿਲਕੁਲ ਸਿੱਧੀ ਸਿਲਾਈ ਲਾਉਣੀ ਹੈ। ਵੈਸੇ ਇਹਨਾਂ ਨੂੰ ਇੱਕ ਸਿਲਾਈ ਆਪਾਂ ਸ਼ੋਅ ਕਰਨੀ ਹੈ ਕਿ ਆਪਾਂ ਸਿਲਾਈ ਲਾਈ ਹੈ, ਆਪਾਂ ਫੋਕੀ ਸਿਲਾਈ ਇਹਨੂੰ ਕਹਿੰਦੇ ਆ, ਆਪਾਂ ਇਹਦੇ ਉੱਤੇ ਫੋਕੀ ਸਿਲਾਈ ਲਾਵਾਂਗੇ। ਕੱਟਿਆ ਆਪਾਂ ਹੈ ਨਹੀਂ ਦੇਖੋ, ਇਸ ਕਰਕੇ ਆਪਾਂ ਵੈਸੇ ਸਿਲਾਈ ਇਹਦੇ ਉੱਤੇ ਲਾਤੀ। ਅਤੇ ਲਓ ਜੀ ਇੰਨੇ 'ਚ ਹੀ ਦੇਖੋ ਆਪਣੀ ਸਲਵਾਰ ਹੈ ਜਿਹੜੀ ਬਿਲਕੁਲ ਤਿਆਰ ਹੋ ਗਈ। ਇਸ ਤਰ੍ਹਾਂ ਬਣਾ ਕੇ ਜ਼ਰੂਰ ਦੇਖਿਓ, ਕੱਟ ਕੇ ਜ਼ਰੂਰ ਦੇਖਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਆਪਣੀ ਇਹ ਸਿੰਪਲ ਜਿਹੀ ਸਲਵਾਰ ਦੀ ਕਟਾਈ ਅਤੇ ਸਿਲਾਈ ਕਿਵੇਂ ਦੀ ਲੱਗੀ। ਬਹੁਤ ਹੀ ਸੌਖੇ ਜਿਹੇ ਢੰਗ ਨਾਲ ਹੈ ਜਿਹੜੀ ਸਲਵਾਰ ਆਪਣੀ ਬਣ ਕੇ ਤਿਆਰ ਹੋ ਜਾਊਗੀ। ਦੇਖੋ ਇੱਕ ਸਿਲਾਈ ਆਪਾਂ ਜੋੜੇ ਸੀ ਕੱਪੜੇ, ਇੱਕ ਆਪਾਂ ਫੋਕੀ ਲਾਈ ਹੈ, ਇਸ ਤਰ੍ਹਾਂ ਇੱਕ ਸਾਈਡ ਆਪਣੀ ਤਿਆਰ ਹੋ ਗਈ ਜੀ। ਇਸੇ ਤਰ੍ਹਾਂ ਆਪਣੀ ਦੂਜੀ ਸਾਈਡ ਤਿਆਰ ਹੈ। ਅਤੇ ਹੁਣ ਆਪਾਂ ਦੇਖੋ ਸਿਰਫ ਇੱਕ ਝੋਲੀ ਦੀ ਸੀਨ ਲਾਉਣੀ ਹੈ। ਇੱਕ ਸਾਈਡ 'ਤੇ ਆਪਾਂ ਤੁਹਾਨੂੰ ਸਿਲਾਈ ਲਾ ਕੇ ਦਿਖਾਈ ਸੀ ਜੀ, ਦੂਜੀ ਸਾਈਡ 'ਤੇ ਆਪਾਂ ਲਾਈ ਨਹੀਂ। ਇਸੇ ਤਰ੍ਹਾਂ ਦੇਖੋ ਆਪਾਂ ਦੂਜੀ ਸਾਈਡ 'ਤੇ ਸਿਲਾਈ ਲਾ ਦਿੰਦੇ ਹਾਂ, ਫੋਕੀ ਸਿਲਾਈ।
ਪੰਜ ਮਿੰਟਾਂ ਦੇ ਵਿੱਚ ਦੇਖੋ ਜੀ, ਸਲਵਾਰ ਹੈ ਜਿਹੜੀ ਆਪਣੀ ਬਣ ਕੇ ਤਿਆਰ ਹੋ ਜੂ। ਪਹਿਲਾਂ ਵੀ ਮੈਂ ਆਪਣੀਆਂ ਭੈਣਾਂ ਨੂੰ ਲਾਈਨਿੰਗ ਵਾਲੀ ਸਲਵਾਰ ਸਿਖਾਈ ਸੀ, ਜਿਹੜੀ ਕਿ ਲਾਈਨਿੰਗ ਵਾਲੀ ਸਲਵਾਰ ਸੀ ਅਤੇ ਉਹਦੇ ਵਿੱਚ ਨਾ ਆਪਾਂ ਨੂੰ ਇੰਟਰਲੋਕ ਕਰਾਉਣ ਦੀ ਕੋਈ ਲੋੜ ਨਹੀਂ ਪੈਂਦੀ ਸੀ ਅਤੇ ਆਪਾਂ ਉਸ ਨੂੰ ਗੁੰਮ ਸੀਣਾ ਲਾ ਕੇ ਸਾਰੀ ਉਹਦੀ ਸਟੀਚਿੰਗ ਸਿਖਾਈ ਸੀ ਕਿ ਉਹ ਗੁੰਮ ਸਿਉਣਾ ਲਾ ਕੇ ਆਪਾਂ ਲਾਈਨਿੰਗ ਵਾਲੀ ਸਲਵਾਰ ਕਿਵੇਂ ਬਣਾਉਣੀ ਹੈ। ਇਹ ਮੈਂ ਆਪਾਂ ਪਹਿਲਾਂ ਵੀ ਸਿਖਾਈ ਸੀ। ਪਹਿਲਾਂ ਵੀ ਆਪਾਂ ਥੋੜ੍ਹੇ ਕੱਪੜੇ ਦੇ ਵਿੱਚ ਸਲਵਾਰਾਂ ਸਿਖਾਈਆਂ ਹੋਈਆਂ ਨੇ ਜੀ। ਆਪਾਂ ਮੂਹਰੀਆਂ ਵੀ ਬਣਾਉਣੀਆਂ ਦੱਸੀਆਂ, ਸਪੈਸ਼ਲ ਬੈਲਟ ਵੀ ਲਾਉਣੀ ਦੱਸੀ ਹੋਈ ਹੈ। ਇਸ ਤਰ੍ਹਾਂ ਦੇਖੋ ਜੀ, ਮੈਂ ਹਰ ਇੱਕ ਢੰਗ ਨਾਲ ਸਲਵਾਰ ਆਪਾਂ ਇਸ ਤਰ੍ਹਾਂ ਦੱਸੀ ਹੋਈ ਹੈ, ਕਟਾਈ ਅਤੇ ਸਿਲਾਈ। ਹੁਣ ਦੇਖੋ, ਆਪਣੀ ਇਹ ਸਲਵਾਰ ਤਿਆਰ ਹੋ ਗਈ। ਇਹਦੀ ਆਪਾਂ ਸਿਰਫ ਝੋਲੀ ਦੀਆਂ ਸੀਨਾਂ ਲਾਵਾਂਗੇ, ਉਸ ਤੋਂ ਬਾਅਦ ਬੈਲਟ ਅਤੇ ਉਸ ਤੋਂ ਬਾਅਦ ਮੂਹਰੀ। ਇਹ ਆਪਾਂ ਵੱਖਰੀਆਂ ਵੱਖਰੀਆਂ ਵੀਡੀਓ ਬਣਾ ਕੇ ਦੱਸਿਆ ਹੋਇਆ ਪਹਿਲਾਂ। ਜ਼ਰੂਰ ਇਸ ਤਰ੍ਹਾਂ ਕਟਾਈ ਕਰਕੇ ਦੇਖਿਓ ਜੀ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਵੀ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ।